ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੀ ਬੁਟੀਕ ਤੇ ਲਿਬਾਸੇ ਖਾਸ ਬਾਈ ਮਨਪ੍ਰੀਤ ਕੌਰ ਸੀਬੀਆ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੋ ਗਿਆ 10:30, ਠੀਕ ਹੈ। ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਨੇ ਆ ਜਿਹੜੇ ਸੂਟ ਵੀ COTTON ਦੇ ਸੂਟ ਆਪਾਂ ਲੇਸਾਂ ਲਾ ਕੇ ਕਿੱਦਾਂ ਤਿਆਰ ਕਰ ਸਕਦੇ ਹਾਂ, ਠੀਕ ਹੈ। ਕਿਹੜੇ ਕਿਹੜੇ ਲੇਸਾਂ ਦੇ ਆਪਾਂ ਡਿਜ਼ਾਈਨ ਉੱਤੇ ਬਣਾ ਕੇ ਤਿਆਰ ਕਰ ਸਕਦੇ ਹਾਂ ਜਾਂ ਵਰਕ ਕਰਕੇ, ਵਰਕ ਵਾਲੇ ਦੀ ਅਲੱਗ ਬਣਾ ਲਾਂਗੇ, ਜਾਂ ਅੱਜ ਵਰਕ ਵਾਲੇ ਦੱਸਾਂ ਕਿ ਵੀਰਪਾਲ?
ਲੈਸ ਵਾਲੇ ਦੱਸ ਦਿਓ ਦੀਦੀ।
ਲੈਸਾਂ ਵਾਲੇ ਦੱਸ ਦਿੰਦੀ ਹਾਂ ਹਨਾ। ਅੱਜ ਮੈਂ ਤੁਹਾਨੂੰ ਲੈਸਾਂ ਵਾਲੇ ਦੱਸਦੀ ਹਾਂ, ਵਰਕ ਵਾਲੇ ਤੁਹਾਨੂੰ ਬਾਅਦ ਚ ਦੱਸ ਦੂੰਗੀ, ਠੀਕ ਹੈ ਜੀ। ਚਲੋ ਕੱਲਾ ਕੱਲਾ ਕਰਕੇ ਦਿਖਾਉਣੀ ਆ ਮੈਂ, ਵੇਟ ਕਰੋ, ਬੰਦ ਕਰ ਦਿਓ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਲਈ ਲੈ ਕੇ ਆਈ, ਕੋਈ ਵੀ ਤੁਹਾਡੇ ਕੋਲ ਸੂਟ ਹੋਵੇ ਕੋਈ ਵੀ, ਠੀਕ ਹੈ, ਜਿਹਦੇ ਵਿੱਚ ਸਿਰਫ ਦੋ ਰੰਗਾਂ ਦਾ ਹੀ ਪ੍ਰਿੰਟ ਹੋਵੇ, ਤਾਂ ਉਹਦੇ ਉੱਪਰ ਤੁਸੀਂ ਮਲਟੀ ਕਲਰ ਦਾ ਵਰਕ ਕਰਵਾ ਸਕਦੇ ਹੋ। ਨੈਕ ਤੇ ਵਰਕ ਕਰਵਾ ਕੇ ਲੇਸ ਨਾਲ ਤੇ ਬਾਹਾਂ ਦੇ ਉੱਪਰ ਇਦਾਂ ਔਰਗੈਂਜ਼ਾ ਲਗਾ ਕੇ ਡਿਜ਼ਾਈਨਿੰਗ ਦੇ ਸਕਦੇ ਹੋ ਇਸ ਤਰੀਕੇ ਦੀ। ਬਹੁਤ ਹੀ ਸੋਹਣਾ COTTON ਦਾ ਸੂਟ ਹੈ ਜਿਹੜਾ ਇਹ ਤੁਹਾਡਾ ਰੈਡੀ ਹੁੰਦਾਗਾ, ਬਹੁਤ ਵਧੀਆ ਲੱਗਦਾ। ਸੂਟ ਪਲੇਨ ਵੀ ਨਹੀਂ ਰਹਿੰਦਾ, ਕੈਜੂਅਲ ਵੀਅਰ ਵੀ ਬਣ ਜਾਂਦਾ, ਚਾਹੇ ਆਉਣ ਜਾਣ ਚ ਕਿਤੇ ਪਾ ਸਕਦੇ ਹੋ, ਠੀਕ ਹੈ, ਤੁਹਾਡੀ ਚੁਆਇਸ ਆ। ਸੂਟ ਚਾਹੇ ਤੁਹਾਡੇ ਕੋਲ 400 ਦਾ ਹੋਵੇ ਚਾਹੇ 500 ਦਾ ਹੋਵੇ, ਬਟ ਉਹਨੇ ਬਣਨਾ ਕਾਹਦੇ ਨਾਲ ਆ? ਡਿਜ਼ਾਈਨਿੰਗ ਨਾਲ ਹੀ ਬਣਨਾ ਗਾ ਸੋਹਣਾ। ਇਸ ਤੋਂ ਬਾਅਦ ਨੈਕਸਟ ਤੁਸੀਂ ਸੂਟ ਤੇ ਕੀ ਕਰ ਸਕਦੇ ਹੋ? ਸੂਟ ਦੇ ਵਿੱਚ ਤੁਸੀਂ ਪੈਚ ਲਗਾ ਕੇ ਜਿੱਦਾਂ ਸੂਟ ਦਾ ਪ੍ਰਿੰਟ ਆ, ਚਾਹੇ ਮਲਟੀ ਪ੍ਰਿੰਟ ਆ, ਕਿੱਦਾਂ ਦੀ ਵੀ ਹੈ, ਜਿਹੜਾ ਉਹਦਾ ਬੇਸ ਹੋਊਗਾ, ਜਿਵੇਂ ਇਹਦਾ ਬੇਸ ਆ ਜਿਹੜਾ ਉਹ ਵਾਈਟ ਆ, ਵਾਈਟ ਬੇਸ ਆ, ਤਾਂ ਆਪਾਂ ਇੱਥੇ ਔਰਗੈਂਜ਼ਾ ਪਾਤਾ ਵਾਈਟ ਕਲਰ ਦਾ, ਉਹਦੇ ਵਿੱਚ ਆਪਾਂ ਵਰਕ ਕਰਤਾ ਮਸ਼ੀਨ ਵਰਕ, ਥੋੜੀ ਜਿਹੀ ਸਪੇਸ ਦੇ ਕੇ ਆਪਾਂ ਘੇਰੇ ਤੇ ਲੇਸ ਕੱਢਤੀ, ਉਹੀ ਚੀਜ਼ ਆਪਾਂ ਬਾਹਾਂ ਤੇ ਕੀਤੀ ਆ ਸੇਮ। ਨੈਕ ਆਪਾਂ ਸਿੰਪਲ ਛੱਡਤਾ ਕਿਉਂਕਿ ਘੇਰੇ ਤੇ ਬਾਹਾਂ ਤੇ ਡਿਜ਼ਾਈਨਿੰਗ ਦੇਤੀ ਤੇ ਸਲਵਾਰ ਦੇ ਪੌਂਚੇ ਤੇ ਦੇਤੀ ਸੀ, ਨਹੀਂ ਤਾਂ ਜ਼ਿਆਦਾ ਘਾਲਾ ਮਾਲਾ ਹੋ ਜਾਣਾ ਸੀ, ਇਸ ਕਰਕੇ ਆਪਾਂ ਇੰਨਾ ਕੁ ਹੀ ਛੱਡਤਾ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਤਿਆਰ ਹੁੰਦਾ, ਤੁਸੀਂ ਇਦਾਂ ਦੇ ਪ੍ਰਿੰਟ ਤੇ ਇਦਾਂ ਦੇ ਡਿਜ਼ਾਈਨ ਰੈਡੀ ਕਰ ਸਕਦੇ ਹੋ ਗਰਮੀਆਂ ਦੇ ਵਿੱਚ ਸੋਹਣੇ ਸੋਹਣੇ ਸੂਟ। ਇਸ ਤੋਂ ਬਾਅਦ ਅੱਗੇ ਆ ਗਿਆ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾਇਆ ਸੀ ਵੀ ਜੇ ਤੁਹਾਡੇ ਕੋਲ ਇੱਕ ਬੇਸ ਤੇ ਇੱਕ ਉਹਦੇ ਉੱਪਰ ਹੋਰ ਕਲਰ ਆ, ਜ਼ਿਆਦਾ ਕਲਰ ਨਾ ਹੋਣ, ਇਦਾਂ ਦਾ ਪ੍ਰਿੰਟ ਹੋਵੇ, ਤਾਂ ਤੁਸੀਂ ਉਹਦੇ ਗਲੇ ਤੇ ਵਰਕ ਕਰਵਾ ਸਕਦੇ ਹੋ, ਬਾਹਾਂ ਤੇ ਵਰਕ ਕਰਵਾ ਸਕਦੇ ਹੋ। ਗਲੇ ਤੇ ਬਾਹਾਂ ਤੇ ਵਰਕ ਕਰਵਾ ਕੇ ਇਸ ਤੋਂ ਬਾਅਦ ਜਿਹੜਾ ਵੀ ਵਰਕ ਦੇ ਵਿੱਚ ਕਲਰ ਹਾਈਲਾਈਟ ਹੁੰਦਾਗਾ ਉਹਦੀ ਤੁਸੀਂ ਲੇਸ ਲਗਾ ਸਕਦੇ ਹੋ। ਜਿੱਦਾਂ ਮੈਂ ਜੁਆਇੰਟਰ ਨੂੰ ਲੇਸ ਬਣਾ ਕੇ ਬਾਹਾਂ ਤੇ ਲਗਾਇਆ ਹੋਇਆ ਤੇ ਘੇਰੇ ਤੇ ਲਗਾਇਆ ਹੋਇਆ, ਤੇ ਇਹਦੇ ਨਾਲ ਦੇ ਬਹੁਤ ਸੂਟ ਮੈਂ ਰੈਡੀ ਵੀ ਕੀਤੇ ਆ। ਜੇ ਤੁਹਾਡੇ ਕੋਲ ਸੇਮ ਨਹੀਂ ਹੈਗਾ, ਤੁਸੀਂ ਪਲੇਨ ਸੂਟ ਤੇ ਵੀ ਇਹ ਚੀਜ਼ ਨੂੰ ਤਿਆਰ ਕਰ ਸਕਦੇ ਹੋ, ਤੁਸੀਂ ਕਿਸੇ ਹੋਰ ਪ੍ਰਿੰਟ ਤੇ ਵੀ ਜਿਹੜਾ ਦੋ ਤਰ੍ਹਾਂ ਦਾ ਹੋਵੇ ਉਹ ਤੇ ਤਿਆਰ ਕਰ ਸਕਦੇ ਹੋ। ਕਿਉਂਕਿ ਬਹੁਤ ਭੈਣਾਂ ਦਾ ਕਮੈਂਟ ਹੁੰਦੇ ਸੀਗੇ ਵੀ ਦੀਦੀ ਸਾਡੇ ਕੋਲ ਆਹ ਸੂਟ ਪਿਆ, ਮੈਨੂੰ WhatsApp ਤੇ ਫੋਟੋ ਆ ਜਾਂਦੀ ਵੀ ਦੀਦੀ ਸਾਡੇ ਕੋਲ ਆਹ ਸੂਟ ਪਿਆ, ਪਲੀਜ਼ ਦੱਸ ਦਿਓ ਵੀ ਇਹਨੂੰ ਅਸੀਂ ਕਿਵੇਂ ਤਿਆਰ ਕਰੀਏ। ਤਾਂ ਇਸੇ ਲਈ ਮੈਂ ਸਪੈਸ਼ਲ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ। ਕੈਮਰਾ ਸਾਫ਼ ਆ ਵੀਰਪਾਲ?
ਹਾਂਜੀ।
ਇਸ ਤੋਂ ਬਾਅਦ ਨੈਕਸਟ ਆ ਗਿਆ ਜੀ, ਉਹੀ ਗੱਲ ਤੁਹਾਨੂੰ ਦੱਸਿਆ ਸੀ ਵੀ ਜੇ ਦੋ ਰੰਗ ਹੋਣ, ਠੀਕ ਹੈ, ਗਲੇ ਤੇ ਬਹੁਤ ਸੋਹਣਾ ਤੁਸੀਂ ਵਰਕ ਕਰਵਾ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਜਿਹੜਾ ਕਲਰ ਹਾਈਲਾਈਟ ਹੋ ਰਿਹਾ ਸੀ ਉਹ ਤੋਂ ਥੋੜੀ ਜਿਹੀ ਡਾਰਕ ਟੋਨ ਲੈ ਕੇ ਗਲੇ ਤੇ ਵਰਕ। ਇਸ ਤੋਂ ਬਾਅਦ ਤੁਸੀਂ ਘੇਰੇ ਤੇ ਚਿਕਨ ਲਗਾ ਕੇ, ਜੁਆਇੰਟਰ ਲਗਾ ਕੇ ਬਹੁਤ ਸੋਹਣਾ ਜਿਹੜਾ ਸੂਟ ਆ ਉਹ ਆਪਦਾ ਤਿਆਰ ਕਰ ਸਕਦੇ ਹੋ। ਸੇਮ ਬਾਹਾਂ ਦੇ ਵਿੱਚ ਚਿਕਨ ਲਗਾ ਕੇ, ਜੁਆਇੰਟਰ ਲਗਾ ਕੇ ਇਹ ਸੂਟ ਨੂੰ ਤੁਸੀਂ ਤਿਆਰ ਕਰ ਸਕਦੇ ਹੋ। ਜਿਹੜੀ ਇਹਦੀ ਸਲਵਾਰ ਆ, ਸਲਵਾਰ ਤੇ ਵੀ ਆਪਾਂ ਜਿੱਦਾਂ ਮੇਰਾ ਇਹ ਹੁੰਦਾ ਗਾ ਵੀ ਮੈਂ ਸਲਵਾਰ ਨੂੰ ਇਦਾਂ ਪਲੇਨ ਨਹੀਂ ਛੱਡਦੀ, ਕਿਉਂਕਿ ਸਲਵਾਰ ਫਿਰ ਗੰਦੀ ਲੱਗਦੀ ਆ। ਇਹਦੇ ਨਾਲ ਦੇਖੋ ਸਲਵਾਰ ਕਿੰਨੀ ਸੋਹਣੀ ਲੱਗਦੀ ਆ। ਪਲੇਨ ਸਲਵਾਰ ਤੇ ਆਪਾਂ ਫਿਰ ਵੀ ਲੇਸਿਸ ਨਾਲ ਡਿਜ਼ਾਈਨਿੰਗ ਦੇਤੀ, ਚਾਹੇ ਥੋੜੀ ਦਿੱਤੀ ਆ, ਉਹਦੇ ਨਾਲ ਜਿਹੜੀ ਸੂਟ ਦੀ ਗ੍ਰੇਸ ਆ ਉਹ ਹੋਰ ਬਣ ਜਾਂਦੀ ਹੈ, ਠੀਕ ਹੈ ਜੀ। ਇਹ ਵੀ COTTON ਤੇ ਤੁਸੀਂ ਬਣਾ ਸਕਦੇ ਹੋ। Then ਇਸ ਤੋਂ ਬਾਅਦ ਜੇ ਕੋਈ ਆਪਣੇ ਕੋਲ ਦੁਪੱਟਾ ਗਾ, ਆਪਾਂ ਪਲੇਨ ਸੂਟ ਰੈਡੀ ਕਰਨਾ ਗਾ ਦੁਪੱਟੇ ਨਾਲ ਦਾ, ਤਾਂ ਇਹਦੀ ਫੈਂਸੀ ਲੇਸ ਲੈ ਕੇ ਤੁਸੀਂ ਚਾਰੇ ਪਾਸੇ ਉਹ ਕੱਢ ਸਕਦੇ ਹੋ, ਠੀਕ ਹੈ, ਬਾਹਾਂ ਤੇ ਲਗਾ ਸਕਦੇ ਹੋ ਤੇ ਪੋਟਲੀ ਬਟਨ ਲਗਾ ਸਕਦੇ ਹੋ ਪਾਈਪਿੰਗ ਲਗਾ ਕੇ। ਇਹ ਡਿਜ਼ਾਈਨ ਵੀ ਹੈ ਜਿਹੜਾ ਇਹ ਬਹੁਤ ਸੋਹਣਾ ਤਿਆਰ ਹੁੰਦਾ ਗਾ, ਵਧੀਆ ਲੱਗਦਾ ਗਾ, ਤੁਸੀਂ ਇਹ ਵੀ ਬਣਵਾ ਸਕਦੇ ਹੋ। ਇਸ ਤੋਂ ਬਾਅਦ ਆ ਗਿਆ, ਜੇ ਤੁਹਾਡੇ ਕੋਲ ਨਿੱਕੀ ਬੂਟੀ ਦਾ ਕੋਈ ਵੀ ਸੂਟ ਆ, ਜਿੱਦਾਂ ਤੁਸੀਂ ਇਹ ਮੇਰੇ ਪਾਇਆ ਦੇਖਿਆ ਸੀਗਾ, ਉਹਦੇ ਨਾਲ ਬਰੀਕ ਲੇਸ ਨਾਲ ਦੋ ਕਲੀਆਂ ਕੱਢ ਕੇ ਨੀਚੇ ਜੁਆਇੰਟਰ ਤੇ ਲੇਸਾਂ ਨਾਲ ਤੁਸੀਂ ਡਿਜ਼ਾਈਨਿੰਗ ਦੇ ਸਕਦੇ ਹੋ, ਠੀਕ ਹੈ। ਇਦਾਂ ਦੀ ਡਿਜ਼ਾਈਨਿੰਗ ਜੇ ਇਹ ਤੋਂ ਘੱਟ ਕਰਨਾ ਚਾਹੁੰਦੇ ਹੋ ਘੱਟ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਇਹ ਇਦਾਂ ਸੇਮ ਕਰਨੀ ਹੈ ਇਦਾਂ ਕਰ ਲਓ, ਨਹੀਂ ਤਾਂ ਪਲੇਨ ਸੂਟ ਤੇ ਜੇ ਬਿੰਦੀਆਂ ਵਾਲਾ ਗਾ, ਨੈਕ ਤੇ ਡਿਜ਼ਾਈਨਿੰਗ ਦੇ ਦਿਓ, ਦੋ ਕਲੀਆਂ ਕੱਢ ਦਿਓ। ਇਹਦੇ ਨਾਲ ਵੀ ਜਿਹੜੀ ਸੂਟ ਆ ਉਹ ਜਮਾ ਸਿੰਪਲ ਨਹੀਂ ਲੱਗੂਗਾ, ਥੋੜਾ ਜਿਹਾ ਸਟਾਈਲ ਬਣ ਜੂਗਾ ਉਹਦਾ, ਥੋੜਾ ਜਿਹਾ ਡਿਜ਼ਾਈਨ ਹੋ ਜੂਗਾ ਤੇ ਸੋਹਣਾ ਲੱਗੂਗਾ ਪਾਇਆ ਹੋਇਆ। ਜਿੱਦਾਂ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਹੁਣ ਆਪਣੇ ਕੋਲ ਕਲਾਇੰਟ ਆ ਸੂਟ ਦੇ ਕੇ ਗਏ ਆ, ਇਹਦੇ ਉੱਪਰ ਹੁਣ ਆਪਾਂ ਵਾਈਟ ਲੇਸ ਨਾਲ ਡਿਜ਼ਾਈਨਿੰਗ ਕਰਾਂਗੇ। ਵਾਈਟ ਲੇਸ ਨਾਲ ਚਾਹੇ ਦੋ ਕਲੀਆਂ ਕੱਢ ਦਈਏ, ਚਾਹੇ ਜੁਆਇੰਟਰ ਪਾ ਦਈਏ, ਇਹਨੂੰ ਸਿੰਪਲ ਨਹੀਂ ਰੱਖਣਾ, ਆਪਾਂ ਇਹਨੂੰ ਡਿਜ਼ਾਈਨ ਕਰਕੇ ਫਿਰ ਰੈਡੀ ਕਰਾਂਗੇ। ਜੇ ਤੁਹਾਡੇ ਕੋਲ ਇਦਾਂ ਦਾ ਸੂਟ ਹੁੰਦਾ ਗਾ ਬਿੰਦੀਆਂ ਵਾਲਾ ਜਾਂ ਕੋਈ ਵੀ ਨਿੱਕੀ ਨਿੱਕੀ ਬੂਟੀ ਹੈਗੀ, ਉਹਦੇ ਉੱਪਰ ਤੁਸੀਂ ਇਦਾਂ ਵਰਕ ਵੀ ਕਰਵਾ ਸਕਦੇ ਹੋ, ਚਾਹੇ ਘੇਰੇ ਤੇ ਕਰਵਾ ਲਓ, ਚਾਹੇ ਚਾਕਾਂ ਤੇ ਅੱਗੇ ਪਿੱਛੇ ਕਰਵਾ ਲਓ, ਤੇ ਨੈਕ ਦੇ ਉੱਤੇ ਮੋਟੀ ਲੇਸ ਲਗਾ ਕੇ ਡਿਜ਼ਾਈਨ ਕਰ ਸਕਦੇ ਹੋ, ਬਾਹਾਂ ਦੇ ਉੱਤੇ ਇਕੱਲੀ ਲੇਸ ਲਗਾ ਸਕਦੇ ਹੋ। ਇਹ ਸੂਟ ਵੀ ਹੈ ਜਿਹੜਾ ਇਹ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਗਾ, ਇਦਾਂ ਦਾ ਪ੍ਰਿੰਟ ਵੀ ਤੁਸੀਂ ਰੈਡੀ ਕਰ ਸਕਦੇ ਹੋ। Then ਇਸ ਤੋਂ ਬਾਅਦ ਤੁਸੀਂ ਵੀਰਪਾਲ ਦੇ ਇੱਕ ਸੂਟ ਪਾਇਆ ਹੋਇਆ ਪਲੇਨ, ਜੇ ਤੁਹਾਡੇ ਕੋਲ ਪਲੇਨ ਹੁੰਦਾ ਉਹਦੇ ਉੱਪਰ ਇਦਾਂ ਦਾ ਵਰਕ ਵੀ ਕਰਵਾ ਸਕਦੇ ਹੋ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਜੀ, ਇਦਾਂ ਦਾ ਤੁਸੀਂ ਵਰਕ ਕਰਵਾ ਸਕਦੇ ਹੋ, ਚਾਹੇ ਇਹ ਇਕੱਲਾ ਵਰਕ ਵੈਸੇ ਕਰਵਾ ਲਓ, ਤੁਹਾਡੀ ਮਰਜ਼ੀ ਆ। ਬਾਹਾਂ ਦੇ ਉੱਪਰ ਇਦਾਂ ਤੁਸੀਂ ਵਰਕ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਬਾਕੀ ਆਪਣੇ ਕੋਲ COTTON ਦੇ ਸੂਟ ਜਿੰਨਾ ਵਰਕ ਵਾਲੇ ਸੂਟ ਆ ਜਿਹੜੇ ਉਹ ਰੈਡੀ ਹੋ ਰਹੇ ਨੇ, ਉਹ ਵੀ ਮੈਂ ਤੁਹਾਨੂੰ ਜਲਦੀ ਸ਼ੋਅ ਕਰੂੰਗੀ, ਠੀਕ ਹੈ, ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ COTTON ਦੇ ਆਪਣੇ ਕੋਲ ਫੈਬਰਿਕ ਆਇਆ, ਕੁੜਤੇ ਸੂਟ ਆਪਣੇ ਰੈਡੀ ਹੋ ਰਹੇ ਨੇ, ਅੱਜ ਜਾਂ ਕੱਲ੍ਹ ਦੇ ਵਿੱਚ ਰੈਡੀ ਹੋ ਜਾਣਗੇ। ਚੈਨਲ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਸਾਰੇ ਸੂਟ ਆ ਜਿਹੜੇ ਮੈਂ ਉਹ ਦਿਖਾ ਦੂੰਗੀ। ਬਾਕੀ ਆਪਣੇ ਕੋਲ ਪ੍ਰਿੰਟਡ ਸੂਟ ਹੋਰ ਬਹੁਤ ਸੋਹਣੇ ਰੈਡੀ ਹੋ ਕੇ ਆਏ ਆ, ਵੀ ਸਲਵਾਰਾਂ ਦੇ ਉੱਤੇ ਤੁਸੀਂ ਕਿੱਦਾਂ ਦਾ ਵਰਕ ਕਰਵਾ ਸਕਦੇ ਹੋ, ਉਹ ਤੁਹਾਨੂੰ ਕੱਲ੍ਹ ਨੂੰ ਸਾਰੀਆਂ ਵੀਡੀਓਜ਼ ਮੈਂ ਸ਼ੇਅਰ ਕਰ ਦੂੰਗੀ। ਅੱਜ ਆਪਣੇ ਕੋਲ ਜਿਹੜੇ ਮੈਂ ਡਿਜ਼ਾਈਨ ਦਿਖਾਏ ਸੀ ਉਹ ਸਾਰੇ ਆਪਣੇ ਕੋਲ ਰੈਡੀ ਹੋਏ ਪਏ ਆ, ਠੀਕ ਆ। ਅੱਜ ਆਪਾਂ ਉਹਨਾਂ ਨੂੰ ਕਰਨਾ ਗਾ ਡਿਸਪੈਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਬੁਟੀਕ ਤੇ। ਹਾਂਜੀ ਵੀਰੇ, ਆਪਣੇ ਕੋਲ ਇਹ ਵਾਲੇ ਸੂਟ ਆ ਜਿਹੜੇ, ਠੀਕ ਆ, ਦੋ ਦੁਬਾਰਾ ਰੀਸਟਾਕ ਹੋਏ ਆ। ਬਹੁਤ ਹੀ ਜੈਨੂਅਨ ਪ੍ਰਾਈਸ ਆ, ਬਟ ਹੁਣ ਤਾਂ ਮੈਂ ਇਹਨਾਂ ਨੂੰ ਆਫਰ ਤੇ ਹੀ ਲਗਾਤਾ ਦੋਨੇ ਸੂਟਾਂ ਨੂੰ। ਦੋ ਹੀ ਬਚੇ ਆ ਆਪਣੇ ਕੋਲ, ਬਾਕੀ ਸਾਰੇ ਇਹ ਆਪਣਾ ਆਊਟ ਆਫ ਸਟਾਕ ਹੋ ਗਿਆ ਸੀ। 15 ਸੂਟ ਰੈਡੀ ਹੋਏ ਸੀਗੇ ਆਪਣੇ ਕੋਲ। ਇਹ ਦੁਬਾਰਾ ਡਿਮਾਂਡ ਸੀਗੀ ਕਲਾਇੰਟ ਦੀ ਵੀ ਔਰੇਂਜ ਕਲਰ ਤੇ ਆਹ ਵਾਲਾ ਕਲਰ ਵੀ ਦੋਨੋਂ ਸਾਨੂੰ ਦੁਬਾਰਾ ਤੋਂ ਚਾਹੀਦੇ ਆ। ਇਹਦੇ ਨੈਕ ਦੇ ਉੱਪਰ ਵਰਕ ਆ, ਮੈਂ ਕਲੋਜ਼ ਤੋਂ ਤੁਹਾਨੂੰ ਦਿਖਾ ਦਿੰਦੀ ਆ। ਬਹੁਤ ਸੋਹਣਾ ਵਰਕ ਆ ਨੈਕ ਦੇ ਉੱਪਰ, ਮਸ਼ੀਨ ਵਰਕ ਕੀਤਾ ਹੋਇਆ, ਸੈਲਫ ਪ੍ਰਿੰਟਡ ਆ ਜਿਹੜਾ ਇਹ ਸੂਟ ਹੈ ਜੀ। ਤੇ ਇਸ ਤੋਂ ਬਾਅਦ ਇਹਦਾ ਜਿਹੜਾ ਵਰਕ ਹੈ ਪੌਂਚਿਆਂ ਦੇ ਵੀ ਹੋਇਆ ਹੋਇਆ ਗਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਵਰਕ ਜੇ ਤੁਸੀਂ ਪੌਂਚੇ ਤੇ ਲਿਆਉਣਾ, ਪੌਂਚੇ ਤੇ ਲਿਆ ਸਕਦੇ ਹੋ, ਜੇ ਤੁਸੀਂ ਬਾਹਾਂ ਤੇ ਲਿਆਉਣਾ, ਬਾਹਾਂ ਤੇ ਲਿਆ ਸਕਦੇ ਹੋ। ਫਿਲਹਾਲ ਇਹ ਵਾਲੇ ਸੂਟ ਮੇਰੇ ਕੋਲ ਅਨਸਟਿਚ ਹੀ ਆ ਵਿਦਆਊਟ ਦੁਪੱਟਾ, ਬਟ ਜੇ ਤੁਸੀਂ ਕਹੋਗੇ ਵੀ ਦੁਪੱਟਾ ਨਾਲ ਰੈਡੀ ਕਰਨਾ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਇਹਨਾਂ ਨਾਲ ਰੈਡੀ ਕਰ ਦਾਂਗੇ। ਜੇ ਤੁਸੀਂ ਸਟਿਚ ਕਰਵਾਉਣਾ, ਸਟਿਚ ਕਰਵਾ ਸਕਦੇ ਹੋ, ਜੇ ਤੁਸੀਂ ਅਨਸਟਿਚ ਲੈਣਾ ਤਾਂ ਤੁਸੀਂ ਅਨਸਟਿਚ ਲੈ ਸਕਦੇ ਹੋ। ਕੈਜੂਅਲ ਵੀਅਰ ਇਹ ਆਪਣੇ ਕੋਲ ਸੂਟ ਆ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈਗਾ, ਠੀਕ ਹੈ। ਕਿਸੇ ਵੀ ਕਲਾਇੰਟ ਨੇ ਬਾਈ ਕਰਨਾ ਤਾਂ ਮੈਨੂੰ WhatsApp ਦੇ ਉੱਪਰ ਪ੍ਰੋਪਰ ਸਕਰੀਨਸ਼ਾਟ ਭੇਜੋ ਜੀ। ਸਕਰੀਨਸ਼ਾਟ ਭੇਜਣ ਤੋਂ ਬਾਅਦ ਜਿਹੜੀ ਨੈਕਸਟ ਡਿਟੇਲ ਆ ਉਹ ਮੈਂ ਤੁਹਾਨੂੰ ਸਾਰੀ ਉੱਥੇ ਦੱਸ ਦੂੰਗੀ। Thank you so much. ਕੋਲੇ ਕਰਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਇੱਕ ਤੁਹਾਡੇ ਲਈ ਹੋਰ ਆਪਾਂ ਵਿਸਕੋਸ ਪਿਓਰ ਜਾਰਜਟ ਦਾ ਕੱਪੜਾ ਲੈ ਕੇ ਆਏ ਹਾਂ, ਠੀਕ ਹੈ ਜੀ। ਇਹ ਸੂਟ ਕਲਾਇੰਟ ਨੇ ਅਨਸਟਿਚ ਮੰਗਿਆ ਸੀਗਾ, ਬਟ ਉਹਨਾਂ ਨੇ ਕਿਹਾ ਸੀਗਾ ਵੀ ਸਾਡੀ ਸਲਵਾਰ ਦੇ ਉੱਪਰ ਸੋਹਣਾ ਜਿਹਾ ਵਰਕ ਕਰਵਾ ਕੇ ਭੇਜੋ, ਤਾਂ ਆਪਾਂ ਸਲਵਾਰ ਦੇ ਉੱਪਰ ਵਰਕ ਕਰਵਾਇਆ ਹੈਗਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਟਰਾਸਟ ਹੋਇਆ, ਬਹੁਤ ਸੋਹਣਾ ਵਰਕ ਆ, ਬਹੁਤ ਸੋਹਣਾ ਲੱਗ ਰਿਹਾ ਸੂਟ। ਕਿਸੇ ਨੇ ਵੀ ਤੁਸੀਂ ਇਦਾਂ ਦਾ ਸੂਟ ਲੈਣਾ, ਸਾਡੇ ਕੋਲ ਸੇਮ ਸੂਟ ਸਾਡੇ ਕੋਲ ਇੱਕ ਸੂਟ ਪਿਆ ਹੈਗਾ, ਐਵੇਂ ਨਹੀਂ ਪਤਾ ਦੋ ਸੂਟ ਹੋਣ, ਠੀਕ ਹੈ, ਤੇ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਜਿਨ੍ਹਾਂ ਨੇ ਵੀ ਸੂਟ ਇਹ ਬਾਈ ਕਰਨਾ, ਸਾਨੂੰ WhatsApp ਦੇ ਉੱਪਰ ਪ੍ਰੋਪਰ ਸਕਰੀਨਸ਼ਾਟ ਭੇਜੋ ਜੀ, ਤੇ ਇਸ ਤੋਂ ਅਗਲੀ ਡਿਟੇਲ ਆ ਜਿਹੜੀ ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਦੱਸ ਦਿੰਦੀ ਆ, ਬਾਟਮ ਦੇ ਉੱਪਰ ਮਸ਼ੀਨ ਵਰਕ ਆ, COTTON ਦੀ ਬਾਟਮ ਆ, ਠੀਕ ਹੈ। ਜਿਹੜੀ ਸ਼ਰਟ ਹੈ ਇਹ ਪਿਓਰ ਵਿਸਕੋਸ ਜਾਰਜਟ ਹੈ ਜੀ, ਬਹੁਤ ਲਾਈਟ weight stuff ਆ ਤੇ ਸੌਫਟ ਸਟੱਫ ਆ। Thank you.
ਚਲੋ।
ਸਹੀ ਆ ਰਿਹਾ ਹੁਣ? ਜਮਾ ਸਹੀ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡਾ Sibia boutique ਬਾਈ ਮਨਪ੍ਰੀਤ ਕੌਰ ਸਿਵੀਆ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਬਹੁਤ ਹੀ ਸੋਹਣਾ ਪ੍ਰਿੰਟ ਆ ਜਿਹੜਾ ਵਿਸਕੋਸ ਜਾਰਜਟ ਤੇ ਪਿਓਰ ਦੇ ਉੱਤੇ ਰੈਡੀ ਕੀਤਾ। ਜੇ ਇਹਦੇ ਸਟੱਫ ਦੀ ਗੱਲ ਕਰੀਏ, ਬਹੁਤ ਹੀ ਸੌਫਟ ਤੇ ਲਾਈਟ weight stuff ਆ। ਲਾਈਨਿੰਗ ਇਹਦੇ ਵਿੱਚ ਲੱਗਦੀ ਹੈ, ਬਟ ਇਸ ਨਾਲ ਸਲਵਾਰ ਆਪਾਂ ਰੈਡੀ ਕੀਤੀ ਹੈ ਵਿਦਆਊਟ ਲਾਈਨਿੰਗ COTTON ਦੀ। ਉਹਦੇ ਉੱਪਰ ਬਹੁਤ ਹੀ ਸੋਹਣਾ ਪੌਂਚਾ ਤੇ ਆਪਾਂ ਵਰਕ ਕੀਤਾ ਹੋਇਆ ਹੈਗਾ। ਜਿਹੜਾ ਇਹਦੇ ਦੁਪੱਟਾ ਲੱਗਿਆ ਹੋਇਆ ਸੁਪਰ ਨੈਟ ਕੋਟਾ ਡੋਰੀਏ ਦਾ ਦੁਪੱਟਾ, ਪੱਲਿਆਂ ਤੇ ਲੇਸ ਲਗਾਈ ਹੋਈ ਹੈ। ਜੇ ਤੁਸੀਂ ਇਹਨੂੰ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਇਦਾਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਦੋ ਸ਼ਰਟਾਂ ਦਾ ਕੱਪੜਾ ਪਿਆ, ਇਦਾਂ ਪਲੇਨ ਬਾਟਮ ਲਗਾ ਕੇ COTTON ਦੀ ਉਹਦੇ ਉੱਪਰ ਵਰਕ ਕਰਵਾ ਸਕਦੇ ਹੋ। ਜੇ ਆਲ ਓਵਰ ਇਦਾਂ ਦਾ ਸੂਟ ਲੈਣਾ ਤਾਂ ਉਹ ਉਦਾਂ ਦਾ ਵੀ ਤੁਸੀਂ ਲੈ ਸਕਦੇ ਹੋ। ਉਹਦੇ ਲਈ ਤੁਸੀਂ ਸਾਡੇ WhatsApp number ਤੇ ਸਕਰੀਨਸ਼ਾਟ ਭੇਜਣਾ ਗਾ ਤੇ ਇਸ ਤੋਂ ਬਾਅਦ ਜੋ ਵੀ ਡਿਟੇਲ ਹੋਊਗੀ ਮੈਂ ਤੁਹਾਨੂੰ ਦੱਸ ਦੂੰਗੀ। ਜੇ ਕਿਸੇ ਨੇ ਵੀ ਸੂਟ ਸੇਮ ਬਾਈ ਕਰਨਾ ਤਾਂ ਕਰ ਸਕਦੇ ਹੋ, ਅਨਸਟਿਚ ਚਾਹੇ ਸਟਿਚ, ਉਹ ਤੁਹਾਡੀ ਚੋਇਸ ਹੈ। Thank you.
ਹਾਂਜੀ ਬਈ, ਤਾਂ ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਹੈ। ਕੱਲ ਨੂੰ ਤੁਹਾਨੂੰ ਆਪਾਂ ਕੁੜਤਾ ਸਟਾਈਲ ਮੇਰੇ ਰੈਡੀ ਹੋ ਗਏ ਵਿਦਆਊਟ ਦੁਪੱਟੇ ਤੋਂ, ਉਹ ਮੈਂ ਤੁਹਾਨੂੰ ਕੱਲ ਨੂੰ ਸ਼ੋਅ ਕਰ ਦੂੰਗੀ। ਨਾਲੇ COTTON ਦੇ ਹੋਰ ਸੂਟ ਜਿਹੜੇ ਵੀ ਅਸੀਂ ਡਿਜ਼ਾਈਨ ਕੀਤੇ ਆ ਉਹ ਸ਼ੋਅ ਕਰ ਦਾਂਗੇ, ਕਲਾਇੰਟਸ ਦੇ ਸੂਟ ਜਿੰਨੇ ਡਿਜ਼ਾਈਨ ਹੋ ਗਏ ਉਹ ਸ਼ੋਅ ਕਰ ਦਾਂਗੇ। ਕੱਲ ਨੂੰ ਆਪਣੇ ਕੋਲੋਂ ਸਾਰੇ ਸੂਟ ਆ ਜਿਹੜੇ ਉਹ ਹੋ ਜਾਣਗੇ ਡਨ, ਠੀਕ ਹੈ। ਤਾਂ ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰਾ ਬਲੌਗ ਬਹੁਤ ਪਸੰਦ ਆਇਆ ਹੋਣਾ। ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ। ਜੁੜੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ, ਸੋਹਣੇ ਸੋਹਣੇ ਡਿਜ਼ਾਈਨ ਦੇਖਣ ਦੇ ਲਈ। ਠੀਕ ਹੈ ਜੀ, ਬਾਏ ਬਾਏ।